ਅੱਜ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਵਾਸਤੇ, ਸ੍ਰੀ ਵਾਹਿਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ, ਉਹਨਾਂ ਦਾ ਆਸ਼ੀਰਵਾਦ ਲੈਣ ਵਾਸਤੇ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਕਿ ਦੋ ਹਜ਼ਾਰ ਛੱਬੀ ਜਿਹੜਾ ਸਾਲ ਹੈ, ਉਹ ਦੁਨੀਆ ਲਈ, ਮੁਲਕ ਲਈ ਔਰ ਖਾਸ ਕਰ ਪੰਜਾਬ ਲਈ ਇਹ ਖੁਸ਼ੀਆਂ ਭਰਿਆ ਹੋਵੇ, ਲੋਕੀ ਸੁਖੀ ਰਹਿਣ, ਸਮਰਿੱਧ ਰਹਿਣ, ਖੁਸ਼ਹਾਲ ਰਹਿਣ, ਕਿਉਂਕਿ ਦੁਨੀਆ 'ਚ ਬੜੀ ਅੰਤਰਕਲਹ ਹੈ, ਹਰ ਪਾਸੇ ਲੜਾਈ ਦਾ ਮਾਹੌਲ ਹੈ ਔਰ ਇਸ ਲਈ ਸਰਬੱਤ ਦੀ ਭਲਾਈ ਵਾਸਤੇ ਅਸੀਂ ਅਰਦਾਸ ਕਰਨ ਵਾਸਤੇ ਸਾਰੇ ਸਾਥੀਆਂ ਨਾਲ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਵਾਸਤੇ ਆਏ ਹਾਂ। ਔਰ ਮੈਂ ਰੱਬ ਮੂਹਰੇ ਇਹੀ ਅਰਦਾਸ ਕਰਦਾ ਹੈਗਾ ਕਿ ਦੁਨੀਆ ਦੇ ਵਿੱਚ ਸ਼ਾਂਤੀ ਬਣੀ ਰਹੇ, ਮੁਲਕ ਆਪਣਾ ਤਰੱਕੀ ਕਰੇ ਔਰ ਖਾਸ ਕਰ ਪੰਜਾਬ ਚੜ੍ਹਦੀਆਂ ਕਲਾਂ 'ਚ ਰਹੇ।
ਜੇ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਪੰਜਾਬ ਨੇ ਬਹੁਤ ਸੰਤਾਪ ਭੋਗਿਆ, ਹੜ੍ਹ ਆਏ। ਅ, ਇਸ ਸਾਲ ਜਿਹੜੀ ਚੜ੍ਹਦੀ ਕਲਾ ਦੀ, ਸਰਬੱਤ ਦੇ ਭਲੇ ਦੀ ਅਰਦਾਸ ਕਰੋ ਕਿ ਵੀਹ ਸੌ ਸਤਾਈ ਚੰਗੀਆਂ ਖੁਸ਼ੀਆਂ ਲੈ ਕੇ।
ਵੀਹ ਸੌ ਛੱਬੀ ਸਾਲ ਵੀਹ ਸੌ ਪੱਚੀ ਤੋਂ ਬਿਹਤਰ ਰਹੇ ਔਰ ਤੁਹਾਡੀ ਗੱਲ ਸਹੀ ਹੈ, ਪੰਜਾਬ ਨੇ ਬਹੁਤ ਸੰਤਾਪ ਭੋਗਿਆ ਔਰ ਹੁਣ ਤੋਂ ਹੀ ਨਹੀਂ, ਕਈ ਸਦੀਆਂ ਤੋਂ ਸੰਤਾਪ ਭੋਗਦਾ ਆਇਆ ਪੰਜਾਬ। ਪਰ ਇਹ ਪੰਜਾਬ, ਪੰਜਾਬੀ ਔਰ ਪੰਜਾਬੀਅਤ ਦੀ ਇਹ ਬਹੁਤ ਵੱਡੀ ਜਿੱਤ ਹੈ ਕਿ ਜਿੰਨੀਆਂ ਵੀ ਔਕੜਾਂ ਆਈਆਂ ਹੋਣ, ਜਿੰਨੀ ਵੀ ਮੁਸੀਬਤਾਂ ਆਈਆਂ ਹੋਣ, ਜਿਹੜੀ ਵੀ ਚੁਣੌਤੀ ਆਈ ਹੋਏ, ਪੰਜਾਬੀਆਂ ਨੇ ਬਹੁਤ ਡਟ ਕੇ ਹਰ ਚੁਣੌਤੀ ਦਾ, ਹਰ ਔਕੜ ਦਾ ਮੁਕਾਬਲਾ ਕੀਤਾ।
ਸੋ ਵੀਹ ਸੌ ਸਤਾਈ ਆ ਰਹੀ ਹੈ, ਕਿਵੇਂ ਦੀ ਤਿਆਰੀ ਹੈ ਇਸ ਵਾਰ ਦੀ?
ਦੇਖੋ, ਅੱਜ ਤਾਂ ਅਸੀਂ ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ, ਇੱਥੇ ਨਤਮਸਤਕ ਹੋਣ ਕ- ਵਾਸਤੇ ਆਏ ਹਾਂ। ਇਹ ਕੋਈ ਅ, ਸਿਆਸੀ ਵੀ ਦੌਰਾ ਨਹੀਂ ਹੈ। ਜਦੋਂ ਸਿਆਸੀ ਤੌਰ ਤੇ ਆਵਾਂਗੇ, ਜ਼ਰੂਰ ਦੋ ਹਜ਼ਾਰ ਸਤਾਈ ਦੀ ਵੀ ਗੱਲ ਕਰਾਂਗੇ।
ਸਰ, ਸਿੰਗਲ
ਸਰ, ਇੱਕ ਸਿੰਗਲ।